Guru Granth Sahib ji ਦੀ ਹਜ਼ੂਰੀ 'ਚ ਜੀਜਾ ਤੇ ਫੁੱਫੜ ਦੇ ਵਿੱਚ ਜ਼ਬਰਦਸਤ ਝੜਪ ਹੋ ਗਈ ਹੈ। ਕਲਗੀ ਦੀ ਰਸਮ ਦੌਰਾਨ ਗੁਰੂ ਘਰ 'ਚ ਇਹ ਝੜਪ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਲਾਵਾਂ ਦੌਰਾਨ ਹੋਏ ਹੰਗਾਮੇ ਦੌਰਾਨ ਲਾੜਾ ਉੱਠ ਖੜਾ ਹੋਇਆ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਵੀਡੀਓ ਮੁਤੱਲਕ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਸਵਾਲ ਹੈ, ਭੀੜੇ ਫੁੱਫੜ ਤੇ ਜੀਜਾ, ਗੁਰੂ ਘਰ 'ਚ ਝੜਪ ਦਾ ਕੀ ਨਤੀਜਾ? ਹੁਣ ਤੁਸੀਂ ਇਹ ਵੇਖੋ, ਗੁਰੂ ਘਰ ਵੀ ਨਹੀਂ ਬਖਸ਼ੇ ਜਾ ਰਹੇ। ਵਿਆਹ ਦਾ ਪ੍ਰੋਗਰਾਮ ਹੈ ਤੇ ਵਿਆਹ ਦੇ ਵਿੱਚ ਕਈ ਲੋਕ ਅਜਿਹੇ ਹੁੰਦੇ ਨੇ, ਕਈ ਸਾਡੇ ਰਿਸ਼ਤੇਦਾਰ ਅਜਿਹੇ ਹੁੰਦੇ ਨੇ ਕਿ ਛੋਟੀ ਛੋਟੀ ਗੱਲ ਦੇ ਵਿੱਚ ਉਹ ਮੂੰਹ ਫੁਲਾ ਕੇ ਬਹਿ ਜਾਂਦੇ ਨੇ ਜਾਂ ਫਿਰ ਉਹ ਕਿਸੇ ਗੱਲ ਨੂੰ ਲੈ ਕੇ ਗੁੱਸਾ ਹੋ ਜਾਂਦੇ ਨੇ। ਖਾਸ ਕਰਕੇ ਜੀਜਾ ਤੇ ਫੁੱਫੜ ਦੀ ਗੱਲ ਕਰ ਲੈਂਦੇ ਆ, ਕਿਉਂਕਿ ਕਈ ਫਿਲਮਾਂ ਦੇ ਵਿੱਚ ਵੀ ਇਹ ਦਿਖਾਇਆ ਗਿਆ ਹੈ ਕਿ ਭਾਈ ਜੀਜਾ ਰੁੱਸ ਜਾਂਦਾ, ਫੁੱਫੜ ਰੁੱਸ ਜਾਂਦਾ ਤੇ ਇਹ ਮਨਾਉਣੇ ਬੜੇ ਔਖੇ ਨੇ। ਤੇ ਇਹਨਾਂ ਨੂੰ ਮਨਾਇਆ ਕਿਵੇਂ ਜਾਂਦਾ? ਤਰਲੇ ਮਿੰਨਤਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ, ਪਰ ਅੱਜ ਕੱਲ੍ਹ ਦਾ ਸਮਾਂ ਅਜਿਹਾ ਨਹੀਂ ਰਿਹਾ। ਅੱਜ ਕੱਲ੍ਹ ਜੇਕਰ ਫੁੱਫੜ ਜਾਂ ਫਿਰ ਜੀਜਾ ਵਿਆਹ ਦੇ ਵਿੱਚ ਨਾ ਵੀ ਆਵੇ ਤਾਂ ਵੀ ਵਿਆਹ ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਬਹੁਤਾ ਫਰਕ ਨਹੀਂ ਪੈਂਦਾ। ਪਰ ਹੁਣ ਜਿਹੜੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਉਹਨਾਂ ਨੂੰ ਦੇਖ ਕੇ ਤੁਸੀਂ ਵੀ ਕਹਿ ਉੱਠੋਗੇ ਕਿ ਭਾਈ ਇਹ ਕੀ ਹੋ ਰਿਹਾ ਹੈ। ਲਾਵਾਂ ਲੈਣੀਆਂ ਸੀ ਤੇ ਉਸ ਤੋਂ ਪਹਿਲਾਂ ਹੀ ਫੁੱਫੜ ਤੇ ਜੀਜਾ ਗੁਰੂ ਘਰ ਦੇ ਵਿੱਚ ਹੀ ਗੁੱਥਮ ਗੁੱਥੀ ਹੋ ਗਏ। ਉਹ ਕਿਵੇਂ ਹੋ ਗਏ ਕਿ ਭਾਈ ਜਿਹੜਾ ਸਿਹਰਾ ਵਧਾਉਣਾ ਸੀ ਉਸ ਨੂੰ ਲੈ ਕੇ ਪਹਿਲਾਂ ਤਾਂ ਭੂਆ ਨੇ ਧੱਕਾ ਮਾਰ ਦਿੱਤਾ, ਬਸ ਇੰਨੀ ਕੁ ਗੱਲ ਸੀ ਕਿ ਰੌਲਾ ਪੈ ਗਿਆ। ਤੇ ਉਹ ਤਸਵੀਰਾਂ ਹੁਣ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ ਅਸੀਂ। ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਇਹ ਪੂਰਾ ਵਿਆਹ ਦਾ ਸਮਾਗਮ ਹੈ ਜਿਹੜਾ ਉਸ ਦੇ ਵਿੱਚ ਭੜਥੂ ਪੈ ਗਿਆ ਤੇ ਸਾਰੇ ਜਿਹੜੇ ਸੱਦੇ ਹੋਏ ਸੀਗੇ, ਸਕੇ ਸੰਬੰਧੀ ਸੀਗੇ, ਉਹ ਬਹਿ ਕੇ ਬਸ ਦੇਖਦੇ ਹੀ ਰਹਿ ਗਏ। ਤੇ ਇਹ ਹਾਲਾਤ ਨੇ ਅੱਜ ਕੱਲ੍ਹ ਦੇ, ਗੁਰੂ ਘਰ ਵੀ ਨਹੀਂ ਬਖਸ਼ੇ ਜਾ ਰਹੇ ਗੁਰੂ ਘਰਾਂ ਦੇ ਵਿੱਚ। ਹਾਲਾਂਕਿ ਚਾਹੀਦਾ ਤਾਂ ਇਹ ਸੀ ਕਿ ਕਿਸੇ ਤਰੀਕੇ ਦੇ ਨਾਲ ਮਾਮਲਾ ਸ਼ਾਂਤ ਕੀਤਾ ਜਾਂਦਾ, ਆਰਾਮ ਨਾਲ ਬਹਿ ਕੇ ਦੇਖਿਆ ਜਾਂਦਾ ਕਿ ਭਾਈ ਚਲੋ ਹੁਣ ਜੀਜਾ ਕਹਿੰਦਾ ਮੈਂ ਇਹ ਰਸਮ ਨਿਭਾ ਲੈਂਦਾ, ਚਲੋ ਤੁਸੀਂ ਨਿਭਾ ਲਓ, ਇਸ ਦੇ ਵਿੱਚ ਖਹਿਬਾਜੀ ਕਾਹਦੀ, ਇਹਦੇ ਵਿੱਚ ਕਿੜ ਕਾਹਦੀ। ਪਰ ਨਹੀਂ, ਤੁਸੀਂ ਵੇਖੋ ਪਹਿਲਾਂ ਕਿਵੇਂ ਭੂਆ ਧੱਕਾ ਮਾਰਦੀ ਹੈ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਫੁੱਫੜ ਆਉਂਦਾ, ਫੁੱਫੜ ਦਾ ਫਿਰ ਜਦੋਂ ਪੂਰਾ ਮਾਮਲਾ ਵੱਧ ਜਾਂਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਕਮੈਂਟਸ ਦੇਖਣ ਵਾਲੇ ਨੇ, ਲੋਕ ਵੱਖੋ ਵੱਖ ਪ੍ਰਤੀਕਿਰਿਆ ਦੇ ਰਹੇ ਨੇ। ਖਾਸ ਕਰਕੇ ਇਸ ਪੂਰੇ ਮਾਮਲੇ ਦੀ ਨਿੰਦਾ ਹੀ ਕੀਤੀ ਜਾ ਰਹੀ ਹੈ, ਕੁੱਲ ਮਿਲਾ ਕੇ ਇਹ ਕਹਿ ਲਈਏ। ਤੇ ਨਿੰਦਾ ਕਰਨੀ ਵੀ ਬਣਦੀ ਹੈ, ਕਿਉਂਕਿ ਜਦੋਂ ਤੁਸੀਂ ਗੁਰੂ ਘਰ ਦੇ ਵਿੱਚੋਂ ਤਾਂ ਤੁਹਾਨੂੰ ਥੋੜੀ ਬਹੁਤ ਸ਼ਰਮ ਚਾਹੀਦੀ ਹੈ, ਤੁਹਾਨੂੰ ਮਰਿਆਦਾ ਫੋਲੋ ਕਰਨੀ ਪੈਂਦੀ ਹੈ, ਤੁਹਾਨੂੰ ਮਰਿਆਦਾ ਦੀ ਉਲੰਘਣਾ ਨਹੀਂ ਕਰਨੀ। ਪਰ ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਹੋਇਆ, ਇਸ ਪੂਰੇ ਘਟਨਾਕ੍ਰਮ ਦੇ ਵਿੱਚ ਹੋਇਆ। ਇਹਨਾਂ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਭਾਈ ਪਾਵਨ ਸਰੂਪ ਸਾਹਮਣੇ ਪਏ ਨੇ। ਇਹਨਾਂ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਰਿਸ਼ਤੇਦਾਰ ਆਏ ਹੋਏ ਨੇ। ਇਹਨਾਂ ਨੇ ਕੋਈ ਸ਼ਰਮ ਨਹੀਂ ਕੀਤੀ ਕਿ ਜੇਕਰ ਇਹ ਵੀਡੀਓ ਵਾਇਰਲ ਹੋ ਗਈ ਤਾਂ ਕੱਲ ਨੂੰ ਕੀ। ਤਾਂ ਇਹਦਾ ਨਤੀਜਾ ਤੁਸੀਂ ਵੇਖ ਸਕਦੇ ਹੋ। ਅਸੀਂ ਇਸ ਮੁੱਦੇ ਬਾਬਤ ਇਸ ਲਈ ਵੀ ਗੱਲਬਾਤ ਕਰ ਰਹੇ ਹਾਂ ਕਿਉਂਕਿ ਇਹ ਇੱਕ ਸੋਸ਼ਲ ਟੌਪਿਕ ਹੋ ਜਾਂਦਾ ਹੈ।
ਹੁਣ ਵਿਆਹ ਸ਼ਾਦੀਆਂ ਦੇ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਕੋਈ ਨਾ ਕੋਈ ਅਜਿਹੇ ਲੋਕ ਜ਼ਰੂਰ ਹੁੰਦੇ ਨੇ ਜਿਹੜੇ ਥੋੜ੍ਹੀ ਜਿਹੀ ਤਿੱਲੀ ਜ਼ਰੂਰ ਲਾ ਲੈਂਦੇ ਨੇ, ਮਾਮਲਾ ਭਖਾ ਦਿੰਦੇ ਨੇ ਤੇ ਅੱਗ ਲਾ ਕੇ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ। ਅਜਿਹੇ ਰਿਸ਼ਤੇਦਾਰ ਵੀ ਕਾਫੀ ਹੁੰਦੇ ਨੇ। ਤੇ ਇਹ ਵੀ ਕਹਾਵਤ ਹੈ ਕਿ ਜਦੋਂ ਤੱਕ ਵਿਆਹ ਦੇ ਵਿੱਚ ਲੜਾਈ ਝਗੜਾ ਨਾ ਹੋਵੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਭਾਈ ਪੰਜਾਬੀਆਂ ਦਾ ਵਿਆਹ ਸੀ। ਖੈਰ, ਹੁਣ ਬਦਲਦੇ ਸਮੇਂ ਨਾਲ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਵੀ ਨੇ, ਇਹ ਤਬਦੀਲੀਆਂ ਜ਼ਰੂਰੀ ਵੀ ਨੇ ਤੇ ਇਹ ਤਬਦੀਲੀਆਂ ਅਪਣਾਉਣੀਆਂ ਵੀ ਬੇਹੱਦ ਜ਼ਰੂਰੀ ਨੇ। ਕਿ ਹੁਣ ਜ਼ਰੂਰੀ ਨਹੀਂ ਕਿ ਕਿਸੇ ਪੰਜਾਬੀ ਦਾ ਵਿਆਹ ਧਰਿਆ ਹੋਵੇ ਤੇ ਇੰਜ ਲੜਾਈ ਝਗੜਾ ਹੋਵੇ ਤੇ ਤਾਂ ਹੀ ਮੰਨੀਏ ਕਿ ਭਾਈ ਵਿਆਹ ਹੋਇਆ। ਜ਼ਰੂਰੀ ਨਹੀਂ ਕਿ ਖਾਣ ਪੀਣ ਦਾ ਪ੍ਰੋਗਰਾਮ ਵਧੀਆ ਹੋਵੇ, ਸ਼ਰਾਬ ਰੱਖੀ ਹੋਵੇ ਤਾਂ ਹੀ ਵਿਆਹ ਏ। ਤਾਂ ਇਹ ਸਾਰੀਆਂ ਚੀਜ਼ਾਂ ਹੁਣ ਹੌਲੀ-ਹੌਲੀ ਬਦਲ ਰਹੀਆਂ ਨੇ ਬਦਲ ਰਹੇ ਜ਼ਮਾਨੇ ਦੇ ਨਾਲ। ਪਰ ਇਹ ਜਿਹੜੀਆਂ ਤਸਵੀਰਾਂ ਹੁਣ ਸਾਡੇ ਸਾਹਮਣੇ ਨਿਕਲ ਕੇ ਆਈਆਂ ਨੇ, ਇਹਨਾਂ ਨੇ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸਵਾਲ ਇਹ ਕਿ ਭਾਈ ਜੇਕਰ ਤੁਹਾਡੀ ਆਪਸ ਦੇ ਵਿੱਚ ਨਹੀਂ ਬਣਦੀ ਤਾਂ ਤੁਸੀਂ ਉਸ ਦਾ ਵਿਆਹ ਤਾਂ ਨਾ ਖਰਾਬ ਕਰੋ। ਹੁਣ ਜਿਹੜਾ ਲਾੜਾ ਉਹ ਵੀ ਘਬਰਾ ਕੇ ਉੱਠ ਗਿਆ ਤੇ ਲਾੜੀ ਦੇ ਵੀ ਪਸੀਨੇ ਛੁੱਟ ਗਏ ਨੇ ਕਿ ਭਾਈ ਇਹ ਕੀ ਹੋ ਰਿਹਾ ਹੈ। ਵਿਆਹ ਦਾ ਸਮਾਗਮ ਹੈ, ਲਾਵਾਂ ਹੋਣੀਆਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪਈ ਹੈ ਤੇ ਉਸ ਦੇ ਸਾਹਮਣੇ ਤੁਹਾਨੂੰ ਸੀਸ ਨਿਭਾਉਣਾ ਚਾਹੀਦਾ ਹੈ, ਤੁਹਾਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ, ਪਰ ਤੁਸੀਂ ਕੀ ਸੁਨੇਹਾ ਦੇ ਰਹੇ ਹੋ? ਹੁਣ ਇੰਨੀ ਕੁ ਗੱਲ ਨੂੰ ਲੈ ਕੇ ਇਹ ਆਪਸ ਦੇ ਵਿੱਚ ਉਲਝ ਕੇ ਗੁੱਥਮ ਗੁੱਥੀ ਹੋ ਗਏ। ਹੁਣ ਨਤੀਜਾ ਤੁਸੀਂ ਵੇਖੋ ਕੀ ਹੈ। ਨਤੀਜਾ ਇਹ ਹੈ ਕਿ ਸਮਾਜ ਦੇ ਵਿੱਚ ਪਹਿਲੀ ਗੱਲ ਤਾਂ ਥੂ ਥੂ ਹੋ ਗਈ, ਸਮਾਜ ਦੇ ਵਿੱਚ ਗੱਲਾਂ ਹੋਣ ਲੱਗ ਪਈਆਂ ਨੇ। ਜਿਹੜੇ ਪਹਿਲਾਂ ਹੀ ਪਰਿਵਾਰ ਤੋਂ ਖਾਰ ਖਾਂਦੇ ਸੀ, ਕਿਉਂਕਿ ਅੱਜ ਕੱਲ੍ਹ ਜਿਵੇਂ ਅਸੀਂ ਕਹਿ ਲਈਏ ਕਿ ਰਫ਼ਤਾਰ ਵਾਲੀ ਜ਼ਿੰਦਗੀ ਹੈ, ਦੌੜ ਵਾਲੀ ਜ਼ਿੰਦਗੀ ਹੈ, ਇਸ ਦੇ ਵਿੱਚ ਜਿੰਨੀ ਤੇਜ਼ ਰਫ਼ਤਾਰ ਜ਼ਿੰਦਗੀ ਦੀ ਹੋ ਰਹੀ ਹੈ ਉਨੀ ਸਾਡੇ ਦੁਸ਼ਮਣ ਬਣਦੇ ਜਾਂਦੇ ਨੇ, ਉਨੇ ਲੋਕ ਨੇ ਜਿਹੜੇ ਸਾਡੇ ਤੋਂ ਖਾਰ ਖਾਂਦੇ ਨੇ ਤੇ ਇਹਨਾਂ ਦੀ ਗਿਣਤੀ ਘਟਦੀ ਨਹੀਂ, ਇਹਨਾਂ ਦੀ ਗਿਣਤੀ ਆਪਣੇ ਆਪ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਤੇ ਇਹ ਗਿਣਤੀ ਹੈ ਹੁਣ ਜਿਹੜੀ ਉਹ ਹਾਸਾ ਠੱਠਾ ਜ਼ਰੂਰ ਕਰ ਰਹੀ ਹੋਣੀ ਹੈ ਇਹ ਵੀਡੀਓ ਦੇਖ ਕੇ, ਇਹ ਕਾਰਾ ਵੇਖ ਕੇ, ਘਟਨਾਕ੍ਰਮ ਦੇਖ ਕੇ ਕਿ ਭਾਈ ਦੇਖੋ ਫਲਾਣੇ ਦੇ ਵਿਆਹ ਦੇ ਵਿੱਚ ਇਹ ਚੀਜ਼ਾਂ ਹੋ ਗਈਆਂ ਨੇ। ਤੇ ਇਹਨਾਂ ਚੀਜ਼ਾਂ ਨੂੰ ਅਸੀਂ ਕਿਵੇਂ ਘੱਟ ਕਰ ਸਕਦੇ ਹਾਂ, ਕਿਵੇਂ ਇਸ ਦੇ ਉੱਤੇ ਬੰਦਿਸ਼ਾਂ ਲਾ ਸਕਦੇ ਹਾਂ, ਕਿਵੇਂ ਲਗਾਮ ਲਾ ਸਕਦੇ ਹਾਂ, ਇਹ ਸਾਡੀਆਂ ਸਿੱਖ ਸੰਸਥਾਵਾਂ ਨੇ ਦੇਖਣਾ, ਉਹਨਾਂ ਨੂੰ ਸੋਚਣਾ ਪੈਣਾ ਕਿ ਭਾਈ ਕੋਈ ਨਾ ਕੋਈ ਸਖਤ ਕਾਰਵਾਈ ਕੀਤੀ ਜਾਵੇ ਇੱਕ ਅੱਧੇ ਮਸਲੇ ਦੇ ਵਿੱਚ, ਤਾਂ ਜੋ ਬਾਕੀਆਂ ਨੂੰ ਵੀ ਸੁਨੇਹਾ ਮਿਲ ਜਾਵੇ ਕਿ ਭਾਈ ਤੁਸੀਂ ਗੁਰੂ ਘਰਾਂ ਦੇ ਵਿੱਚ ਥੋੜ੍ਹਾ ਸੰਜਮ ਬਣਾ ਕੇ ਰੱਖੋ, ਗੁਰੂ ਘਰਾਂ ਦੇ ਵਿੱਚ ਤੁਸੀਂ ਨਹੀਂ ਲੜਨਾ। ਹੁਣ ਮੰਨ ਲਓ ਕੋਈ ਛੋਟਾ ਬੱਚਾ ਜਾਂ ਫਿਰ ਜਿਹੜਾ ਗੁਰੂ ਘਰ ਹਲੇ ਜਾਣ ਹੀ ਲੱਗਿਆ, ਉਹ ਜਦੋਂ ਗੁਰਦੁਆਰੇ ਦੇ ਵਿੱਚ ਦੇਖਦਾ ਕਿ ਭਾਈ ਗੁਰੂ ਘਰਾਂ ਦੇ ਵਿੱਚ ਕਿਵੇਂ ਲੜਾਈਆਂ ਹੁੰਦੀਆਂ ਨੇ, ਤੇ ਉਹ ਟੁੱਟੇਗਾ ਨਹੀਂ, ਬਿਲਕੁਲ ਉਸਦੇ ਮਾਨਸਿਕ ਬਦਲਾਅ ਹੋਣਗੇ ਤੇ ਉਹ ਜੋ ਸੋਚਦਾ ਸੀ ਉਸਦੀ ਸੋਚਣੀ ਦੇ ਵਿੱਚ ਤਬਦੀਲੀ ਆਊਗੀ। ਤਾਂ ਇਹ ਸਾਰੀਆਂ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ ਕਿ ਅਸੀਂ ਸਮਾਜ ਨੂੰ ਕੀ ਦਿਖਾ ਰਹੇ ਹਾਂ, ਅਸੀਂ ਜਿਹੜੀ ਹਰਕਤ ਇੱਥੇ ਗੁਰੂ ਘਰ ਦੇ ਵਿੱਚ ਕਰ ਰਹੇ ਹਾਂ ਇਹ ਕਿੱਥੋਂ ਤੱਕ ਚੱਲੇਗੀ ਤੇ ਇਸ ਦੇ ਉੱਤੇ ਕਿਹੜੀਆਂ-ਕਿਹੜੀਆਂ ਟਿੱਪਣੀਆਂ ਸਾਨੂੰ ਸੁਣਨੀਆਂ ਪੈਣਗੀਆਂ ਤੇ ਆਪਣਾ ਜਿਗਰਾ ਵੀ ਮਜ਼ਬੂਤ ਕਰਨਾ ਪਊਗਾ ਕਿ ਜੇਕਰ ਕੋਈ ਸਾਨੂੰ ਗਾਲ ਵੀ ਕੱਢ ਰਿਹਾ ਤੇ ਸਾਨੂੰ ਪਹਿਲਾਂ ਸੰਜਮ ਦੇ ਨਾਲ ਦੇਖਣਾ ਕਿ ਭਾਈ ਇਸ ਪੂਰੇ ਮਸਲੇ ਨੂੰ ਅਸੀਂ ਹੱਲ ਕਿੱਦਾਂ ਕਰ ਸਕਦੇ ਹਾਂ। ਜ਼ਰੂਰੀ ਨਹੀਂ ਕਿ ਤੁਸੀਂ ਮੌਕੇ ਦੇ ਉੱਤੇ ਕਿਰਪਾਨਾਂ ਕੱਢ ਲਓ, ਮੌਕੇ ਦੇ ਉੱਤੇ ਹੀ ਤੁਸੀਂ ਡੰਡੇ ਕੱਢ ਲਓ, ਮੌਕੇ ਦੇ ਉੱਤੇ ਹੀ ਤੁਸੀਂ ਥੱਪੜੋ ਥੱਪੜੀ ਹੋ ਜਾਓ। ਤੇ ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ ਇਸ ਬਾਬਤ ਕਿ ਗੁੱਸਾ ਸਾਡੇ ਉੱਤੇ ਕਿੰਨਾ ਹਾਵੀ ਹੋ ਗਿਆ ਕਿ ਅਸੀਂ ਉਸ ਦੇ ਵਿੱਚ ਪੇਸ਼ੈਂਸ ਨਹੀਂ ਰੱਖ ਪਾਉਂਦੇ। ਮੰਨ ਲਓ ਤੁਹਾਨੂੰ ਕਿਸੇ ਨੇ ਕੁਝ ਕਹਿ ਦਿੱਤਾ, ਤੁਹਾਡੇ ਕੋਲ ਇੰਨੀ ਪੇਸ਼ੈਂਸ ਨਹੀਂ ਕਿ ਉਸ ਗੱਲ ਨੂੰ ਤੁਸੀਂ ਪਹਿਲਾਂ 100 ਵਾਰੀ ਸੋਚੋ ਕਿ ਜੇਕਰ ਮੈਂ ਇਹ ਚੀਜ਼ ਕਰੂੰਗਾ ਤਾਂ ਇਸ ਦਾ ਨਤੀਜਾ ਕੀ। ਪਰ ਇਸ ਦੇ ਬਾਵਜੂਦ ਲੋਕ ਇਹ ਚੀਜ਼ਾਂ ਕਰਦੇ ਨੇ, ਤਾਂ ਫਿਰ ਹੱਸੀ ਦਾ ਤਮਾਸ਼ਾ ਬਣ ਜਾਂਦੇ ਨੇ।